ਉਹ ਡਰ ਦੇ ਮਾਹੌਲ ਦੇ ਵਿੱਚ, ਯਾਨੀ ਕਿ ਧੁੰਦ ਦੇ ਵਿੱਚ ਕੋਈ ਵੀ ਗੱਡੀ ਜਿਹੜੀ ਅੱਗੋਂ ਆਉਂਦੀ ਹੈ, ਉਹ ਦਿਖਣਾ ਜਿਹੜੀ ਬੰਦ ਹੋ ਜਾਂਦੀ ਆ। ਇਸ ਦੇ ਡਰ ਦੇ ਵਿੱਚ ਲੋਕ ਮੋਟਰਸਾਈਕਲ ਸਾਈਡ ਤੇ ਰੱਖ ਕੇ ਜਿਹੜੇ ਆ ਉੱਥੇ ਖੜ ਗਏ ਨੇ। ਧੁੰਦ ਜਿਹੜੀ ਆ ਘਟਣ ਦੀ ਜਿਹੜੀ ਉਡੀਕ ਕਰਦੇ ਪਏ ਨੇ। ਧੁੰਦ ਘਟਣ ਤੋਂ ਬਾਅਦ ਲੋਕ ਜਿਹੜੇ ਉਸ ਤੇ ਮੋਟਰਸਾਈਕਲ ਦੇ ਸਫ਼ਰ ਜਿਹੜੇ ਆ ਕਰਨਗੇ। ਤੇ ਫਿਲਹਾਲ ਜਿਸ ਤਰੀਕੇ ਦੇ ਨਾਲ ਹਾਦਸਾ ਵਾਪਰਿਆ, ਉਸ ਦੇ ਦੌਰਾਨ ਪੰਜ ਲੋਕ ਜਿਹੜੇ ਗੰਭੀਰ ਜ਼ਖਮੀ ਹੋਏ ਨੇ। ਮੌਕੇ ਤੇ ਐਂਬੂਲੈਂਸ ਪਹੁੰਚੀ ਹੈ। ਐਂਬੂਲੈਂਸ ਰਾਹੀਂ ਪੰਜਾਂ ਜਿਹੜੇ ਲੋਕ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਫਿਲਹਾਲ ਇਸ ਦੇ ਵਿੱਚ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀਆਂ ਦੇ ਜਿਹੜੇ ਆ ਪਰਖੱਚੇ ਉੱਡਦੇ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਅਕਸਰ ਹੀ ਹਾਈਵੇ ਤੇ ਇੱਕ ਚਿੱਟੀ ਲਾਈਨ ਹੁੰਦੀ ਹੈ, ਜਿਸ ਦੇ ਸਹਾਰੇ ਧੁੰਦ ਦੇ ਵਿੱਚ ਲੋਕ ਸਫ਼ਰ ਕਰਦੇ ਨੇ। ਤਾਂ ਰਫ਼ਤਾਰ ਵੀ ਕਹਿ ਸਕਦੇ ਆ ਕਿ ਕਾਫੀ ਜਿਹੜੀ ਆ ਘੱਟ ਹੋ ਗਈ ਆ। ਜਿੱਥੇ ਲੋਕ 80 90 ਦੀ ਸਪੀਡ ਚਲਾਉਂਦੇ ਸੀਗੇ, ਤਾਂ ਧੁੰਦ ਦੇ ਵਿੱਚ ਉਹ ਸਪੀਡ ਜਿਹੜੀ ਆ ਘੱਟ ਕੇ 30 ਤੋਂ 40 ਹੋ ਗਈ ਆ। ਇਸ ਦੇ ਬਾਵਜੂਦ ਵੀ ਜਿਹੜਾ ਆ ਹਾਦਸਾ ਵਾਪਰਿਆ ਆ, ਪੰਜ ਲੋਕ ਗੰਭੀਰ ਜ਼ਖਮੀ ਹੋਏ ਨੇ, ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਫਿਲਹਾਲ ਮੌਕੇ ਤੇ ਪਹੁੰਚੇ ਸਾਡੇ ਪੱਤਰਕਾਰ ਨੇ ਜਿਹੜਾ ਜਾਇਜ਼ਾ ਲਿਆ ਆ, ਗੱਲਬਾਤ ਕੀਤੀ ਹੈ। ਆ ਇੱਕ ਵਾਰ ਸੁਣ ਲੈਂਦੇ ਉਹਨਾਂ ਦੀ ਜ਼ੁਬਾਨੀ ਕਿਸ ਤਰੀਕੇ ਨਾਲ ਇਹ ਵੱਡਾ ਹਾਦਸਾ ਵਾਪਰਿਆ।
ਪਿਛਲੇ ਕੁਝ ਦਿਨਾਂ ਤੋਂ ਮੌਸਮ ਨੇ ਆਪਣਾ ਰੰਗ ਬਦਲਿਆ ਤੇ ਸੰਘਣੀ ਧੁੰਦ ਨੇ ਲੋਕਾਂ ਵਾਸਤੇ ਕਾਫੀ ਮੁਸ਼ਕਲਾਂ ਜਿਹੜੀਆਂ ਫਿਰੋਜ਼ਪੁਰ ਨਿਵਾਸੀਆਂ ਵਾਸਤੇ ਉਹ ਪੇਸ਼ ਕੀਤੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਸੰਘਣੀ ਧੁੰਦ ਕਰਕੇ ਜਿੱਥੇ ਰਾਹਗੀਰਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਉੱਥੇ ਹੀ ਜਿਹੜੀ ਸੜਕਾਂ ਦੇ ਕਿਨਾਰੇ ਜਿਹੜੀ ਮਿੱਟੀ ਪਈ ਆ, ਉਹਦੇ ਕਰਕੇ ਵੀ ਲੋਕ ਜਿਹੜੇ ਆ ਉਹ ਕਾਫੀ ਡਿੱਗਦੇ ਹੋਏ ਤੇ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਸੰਘਣੀ ਧੁੰਦ ਕਰਕੇ ਜਿੱਥੋਂ ਅੱਗੋਂ ਕੁਝ ਦਿਖਾਈ ਨਹੀਂ ਦੇ ਰਿਹਾ। ਭਾਵੇਂ ਵਾਹਨ ਚਾਲਕਾਂ ਨੇ ਜਿਹੜੀ ਆਪਣੀ ਹੈਡਲਾਈਟਾਂ ਜਿਹੜੀਆਂ ਜ਼ਰੂਰ ਔਨ ਕੀਤੀਆਂ ਹੋਈਆਂ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜੀ ਧੁੰਦ ਇੰਨੀ ਹੈ ਵੀ ਅੱਗੋਂ ਕੁਝ ਦਿਖਾਈ ਨਹੀਂ ਦਿੰਦਾ। ਲੇਕਿਨ ਸੜਕ ਤੇ ਤੇ ਸੜਕ ਦੇ ਕਿਨਾਰੇ ਪਈ ਜਿਹੜੀ ਆ ਮਿੱਟੀ, ਉਹ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਵਿੱਚ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਆ ਉਹ ਮਿੱਟੀ ਕਾਰਨ ਵੀ ਲੋਕ ਜਿਹੜੇ ਆ ਫਿਸਲਦੇ ਦਿਖਾਈ ਦੇ ਰਹੇ ਆ, ਵਾਹਨ ਚਾਲਕ ਜਿਹੜੇ ਆ ਜ਼ਖਮੀ ਵੀ ਹੁੰਦੇ ਦਿਖਾਈ ਦੇ ਰਹੇ ਆ। ਇਹੋ ਜਿਹੇ ਜੇ ਮੌਸਮ ਦੇ ਹਾਲਾਤ ਰਹੇ ਤੇ ਅੱਗੇ ਆਉਣ ਵਾਲਾ ਟਾਈਮ ਜਿਹੜਾ ਉਹ ਕਾਫੀ ਜਿਹੜਾ ਲੋਕਾਂ ਵਾਸਤੇ ਮੁਸ਼ਕਿਲ ਬਣਦਾ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਮੌਸਮ ਵਿਭਾਗ ਦੀ ਜਿਹੜੀ ਆ ਉਹ ਚੇਤਾਵਨੀ ਵੀ ਹੈਗੀ ਆ ਵੀ ਅਗਲੇ ਕੁਝ ਦਿਨਾਂ ਦੇ ਵਿੱਚ ਠੰਡ ਜਿਹੜੀ ਵਧਣ ਵਾਲੀ ਆ, ਧੁੰਦ ਜਿਹੜੀ ਆ ਹੋਰ ਪੈ ਸਕਦੀ ਆ। ਉਸ ਕਰਕੇ ਭਾਵੇਂ ਸਕੂਲਾਂ ਦੇ ਵਿੱਚ ਵੀ ਜਿਹੜੀਆਂ 24 ਤਰੀਕ ਤੋਂ ਲੈ ਕੇ 31 ਤੱਕ ਜਿਹੜੀਆਂ ਛੁੱਟੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ, ਕਿਉਂਕਿ ਠੰਡ ਨੂੰ ਜ਼ਿਆਦਾ ਦੇਖਦੇ ਹੋਏ ਇੱਕ ਛੁੱਟੀਆਂ ਦਾ ਜਿਹੜਾ ਐਲਾਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕਰ ਦਿੱਤਾ ਗਿਆ। ਲੇਕਿਨ ਇਹ ਜਿਹੜੀ ਧੁੰਦ ਆ, ਇਹ ਜਿਹੜੀ ਘਟਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੇ ਰਾਹਗੀਰ ਹੈਗੇ ਆ, ਖਾਸ ਤੌਰ ਤੇ ਉਹ ਲੋਕ ਜਿਹੜੇ ਜ਼ਰੂਰੀ ਕੰਮਾਂ ਵਾਸਤੇ ਆਪਣੇ ਘਰ ਤੋਂ ਜਿਹੜੇ ਆ ਵੀ ਉਹ ਡਿਊਟੀਆਂ ਤੇ ਜਾਂਦੇ ਆ ਤੇ ਜਾਂ ਆਪਣਾ ਕੋਈ ਜ਼ਰੂਰੀ ਸਫ਼ਰ ਜਿਹੜਾ ਉਹਨਾਂ ਨੇ ਤੈਅ ਕਰਨਾ ਹੁੰਦਾ, ਉਹਨਾਂ ਵਾਸਤੇ ਵੱਡੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਹਮਣੇ ਉਹ ਨਜ਼ਰ ਆ ਰਹੀਆਂ, ਕਿਉਂਕਿ ਜਿਹੜੀਆਂ ਸੜਕਾਂ ਤੇ ਧੁੰਦ ਜਿਹੜੀ ਪੈ ਰਹੀ ਹੈ, ਉਸ ਕਰਕੇ ਚਾਹੇ ਉਹ ਫੋਰ ਵੀਲਰ ਹੋਣ ਚਾਹੇ ਟੂ ਵੀਲਰ ਹੋਣ, ਉੱਥੇ ਰਾਹਗੀਰ ਇੰਨੀ ਮੁਸ਼ਕਲਾਂ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ ਵੀ ਆਪਣੀ ਮੰਜ਼ਿਲ ਤੱਕ ਪਹੁੰਚਣਾ ਵੀ ਜਿਹੜਾ ਉਹਨਾਂ ਨੂੰ ਕਾਫੀ ਜਿਹੜੀ ਆ ਜੱਦੋ-ਜਹਿਦ ਜਿਹੜੀ ਆ ਉਹ ਕਰਨੀ ਪੈ ਰਹੀ ਆ। ਭਾਵੇਂ ਲਾਈਟਾਂ ਜਗਦੀਆਂ ਹੋਈਆਂ ਵਹੀਕਲਾਂ ਦੀਆਂ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੀਆਂ, ਲੇਕਿਨ ਇਹ ਜਿਹੜੀਆਂ ਲਾਈਟਾਂ ਉਹਦੀਆਂ ਕਾਰਗਰ ਸਿੱਧ ਨਹੀਂ ਹੋ ਰਹੀਆਂ, ਕਿਉਂਕਿ ਅੱਗੋਂ ਧੁੰਦ ਜਿਹੜੀ ਇੰਨੀ ਹੈ ਤੇ ਕਹਿ ਸਕਦੇ ਹਾਂ ਵੀ ਆਪਣਾ ਹੱਥ ਅੱਗੇ ਕਰੋ ਤੇ ਉਹ ਵੀ ਜਿਹੜਾ ਦਿਖਾਈ ਉਹ ਨਹੀਂ ਦਿੰਦਾ। ਤੇ ਇਸ ਤਰ੍ਹਾਂ ਦਾ ਮੌਸਮ ਦਾ ਮਿਜਾਜ ਜਿਹੜਾ ਉਹ ਫਿਰੋਜ਼ਪੁਰ ਵਿੱਚ ਬਣਿਆ ਹੋਇਆ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਜੇ। ਲੇਕਿਨ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਆਪਣੇ ਵੱਲੋਂ ਵੀ ਵੀ ਜਿਹੜੇ ਧੁੰਦ ਦੇ ਵਿੱਚ ਬਿਨਾਂ ਜ਼ਰੂਰੀ ਕੰਮ ਤੋਂ ਘਰੋਂ ਬਾਹਰ ਨਾ ਨਿਕਲਣ, ਕਿਉਂਕਿ ਘਰੋਂ ਬਾਹਰ ਨਿਕਲਦੇ ਆ ਤੇ ਉਹਨਾਂ ਦਾ ਸਫ਼ਰ ਕਰਨਾ ਉਹ ਕਾਫੀ ਮੁਸ਼ਕਲ ਹੁੰਦਾ। ਤੇ ਜਿਹੜੇ ਜ਼ਰੂਰੀ ਕੰਮ ਹੈ ਉਹ ਜ਼ਰੂਰ ਆਪਣੇ ਜਿਹੜੇ ਆ ਮੰਜ਼ਿਲਾਂ ਤੇ ਪਹੁੰਚਣ ਵਾਸਤੇ ਆਪਣੀਆਂ ਜਿਹੜੀਆਂ ਗੱਡੀਆਂ ਦੀ ਰਫ਼ਤਾਰ ਨੂੰ ਉਹ ਜ਼ਰੂਰ ਘਟਾਉਣ, ਤਾਂ ਜੋ ਉਹਨਾਂ ਦੀ ਜਿਹੜੀ ਤੇਜ਼ ਰਫ਼ਤਾਰ ਹੈ ਕਿਤੇ ਆਪਣੇ ਵਾਸਤੇ ਤੇ ਜਾਂ ਦੂਜੇ ਲੋਕਾਂ ਵਾਸਤੇ ਵੀ ਜਿਹੜੀ ਆ ਉਹ ਖਤਰਨਾਕ ਨਾ ਬਣ ਜਾਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ। ਪਿਛਲੇ ਕੁਝ ਦਿਨਾਂ ਤੋਂ ਮੌਸਮ ਨੇ ਆਪਣਾ ਰੰਗ ਬਦਲਿਆ ਤੇ ਸੰਘਣੀ ਧੁੰਦ ਨੇ ਲੋਕਾਂ ਵਾਸਤੇ ਕਾਫੀ ਮੁਸ਼ਕਲਾਂ ਜਿਹੜੀਆਂ ਫਿਰੋਜ਼ਪੁਰ ਨਿਵਾਸੀਆਂ ਵਾਸਤੇ ਉਹ ਪੇਸ਼ ਕੀਤੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਸੰਘਣੀ ਧੁੰਦ ਕਰਕੇ ਜਿੱਥੇ ਰਾਹਗੀਰਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਉੱਥੇ ਹੀ ਜਿਹੜੀ ਸੜਕਾਂ ਦੇ ਕਿਨਾਰੇ ਜਿਹੜੀ ਮਿੱਟੀ ਪਈ ਆ ਉਹਦੇ ਕਰਕੇ ਵੀ ਲੋਕ ਜਿਹੜੇ ਆ ਉਹ ਕਾਫੀ ਡਿੱਗਦੇ ਹੋਏ ਤੇ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਸੰਘਣੀ ਧੁੰਦ ਕਰਕੇ ਜਿੱਥੋਂ ਅੱਗੋਂ ਕੁਝ ਦਿਖਾਈ ਨਹੀਂ ਦੇ ਰਿਹਾ। ਭਾਵੇਂ ਵਾਹਨ ਚਾਲਕਾਂ ਨੇ ਜਿਹੜੀ ਆਪਣੀ ਹੈਡਲਾਈਟਾਂ ਜਿਹੜੀਆਂ ਜ਼ਰੂਰ ਔਨ ਕੀਤੀਆਂ ਹੋਈਆਂ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜੀ ਧੁੰਦ ਇੰਨੀ ਹੈ ਵੀ ਅੱਗੋਂ ਕੁਝ ਦਿਖਾਈ ਨਹੀਂ ਦਿੰਦਾ। ਲੇਕਿਨ ਸੜਕ ਤੇ ਤੇ ਸੜਕ ਦੇ ਕਿਨਾਰੇ ਪਈ ਜਿਹੜੀ ਆ ਮਿੱਟੀ ਉਹ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਵਿੱਚ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਆ ਉਹ ਮਿੱਟੀ ਕਾਰਨ ਵੀ ਲੋਕ ਜਿਹੜੇ ਆ ਫਿਸਲਦੇ ਦਿਖਾਈ ਦੇ ਰਹੇ ਆ, ਵਾਹਨ ਚਾਲਕ ਜਿਹੜੇ ਆ ਜ਼ਖਮੀ ਵੀ ਹੁੰਦੇ ਦਿਖਾਈ ਦੇ ਰਹੇ ਆ। ਇਹੋ ਜਿਹੇ ਜੇ ਮੌਸਮ ਦੇ ਹਾਲਾਤ ਰਹੇ ਤੇ ਅੱਗੇ ਆਉਣ ਵਾਲਾ ਟਾਈਮ ਜਿਹੜਾ ਉਹ ਕਾਫੀ ਜਿਹੜਾ ਲੋਕਾਂ ਵਾਸਤੇ ਮੁਸ਼ਕਿਲ ਬਣਦਾ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਮੌਸਮ ਵਿਭਾਗ ਦੀ ਜਿਹੜੀ ਆ ਉਹ ਚੇਤਾਵਨੀ ਵੀ ਹੈਗੀ ਆ ਵੀ ਅਗਲੇ ਕੁਝ ਦਿਨਾਂ ਦੇ ਵਿੱਚ ਠੰਡ ਜਿਹੜੀ ਵਧਣ ਵਾਲੀ ਆ, ਧੁੰਦ ਜਿਹੜੀ ਆ ਹੋਰ ਪੈ ਸਕਦੀ ਆ। ਉਸ ਕਰਕੇ ਭਾਵੇਂ ਸਕੂਲਾਂ ਦੇ ਵਿੱਚ ਵੀ ਜਿਹੜੀਆਂ 24 ਤਰੀਕ ਤੋਂ ਲੈ ਕੇ 31 ਤੱਕ ਜਿਹੜੀਆਂ ਛੁੱਟੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ, ਕਿਉਂਕਿ ਠੰਡ ਨੂੰ ਜ਼ਿਆਦਾ ਦੇਖਦੇ ਹੋਏ ਇੱਕ ਛੁੱਟੀਆਂ ਦਾ ਜਿਹੜਾ ਐਲਾਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕਰ ਦਿੱਤਾ ਗਿਆ। ਲੇਕਿਨ ਇਹ ਜਿਹੜੀ ਧੁੰਦ ਆ ਇਹ ਜਿਹੜੀ ਘਟਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੇ ਰਾਹਗੀਰ ਹੈਗੇ ਆ, ਖਾਸ ਤੌਰ ਤੇ ਉਹ ਲੋਕ ਜਿਹੜੇ ਜ਼ਰੂਰੀ ਕੰਮਾਂ ਵਾਸਤੇ ਆਪਣੇ ਘਰ ਤੋਂ ਜਿਹੜੇ ਆ ਵੀ ਉਹ ਡਿਊਟੀਆਂ ਤੇ ਜਾਂਦੇ ਆ ਤੇ ਜਾਂ ਆਪਣਾ ਕੋਈ ਜ਼ਰੂਰੀ ਸਫ਼ਰ ਜਿਹੜਾ ਉਹਨਾਂ ਨੇ ਤੈਅ ਕਰਨਾ ਹੁੰਦਾ, ਉਹਨਾਂ ਵਾਸਤੇ ਵੱਡੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਹਮਣੇ ਉਹ ਨਜ਼ਰ ਆ ਰਹੀਆਂ, ਕਿਉਂਕਿ ਜਿਹੜੀਆਂ ਸੜਕਾਂ ਤੇ ਧੁੰਦ ਜਿਹੜੀ ਪੈ ਰਹੀ ਹੈ ਉਸ ਕਰਕੇ ਚਾਹੇ ਉਹ ਫੋਰ ਵੀਲਰ ਹੋਣ ਚਾਹੇ ਟੂ ਵੀਲਰ ਹੋਣ, ਉੱਥੇ ਰਾਹਗੀਰ ਇੰਨੀ ਮੁਸ਼ਕਲਾਂ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ ਵੀ ਆਪਣੀ ਮੰਜ਼ਿਲ ਤੱਕ ਪਹੁੰਚਣਾ ਵੀ ਜਿਹੜਾ ਉਹਨਾਂ ਨੂੰ ਕਾਫੀ ਜਿਹੜੀ ਆ ਜੱਦੋ ਜਹਿਦ ਜਿਹੜੀ ਆ ਉਹ ਕਰਨੀ ਪੈ ਰਹੀ ਆ। ਭਾਵੇਂ ਲਾਈਟਾਂ ਜਗਦੀਆਂ ਹੋਈਆਂ ਵਹੀਕਲਾਂ ਦੀਆਂ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੀਆਂ, ਲੇਕਿਨ ਇਹ ਜਿਹੜੀਆਂ ਲਾਈਟਾਂ ਉਹਦੀਆਂ ਕਾਰਗਰ ਸਿੱਧ ਨਹੀਂ ਹੋ ਰਹੀਆਂ, ਕਿਉਂਕਿ ਅੱਗੋਂ ਧੁੰਦ ਜਿਹੜੀ ਇੰਨੀ ਹੈ ਤੇ ਕਹਿ ਸਕਦੇ ਹਾਂ ਵੀ ਆਪਣਾ ਹੱਥ ਅੱਗੇ ਕਰੋ ਤੇ ਉਹ ਵੀ ਜਿਹੜਾ ਦਿਖਾਈ ਉਹ ਨਹੀਂ ਦਿੰਦਾ। ਤੇ ਇਸ ਤਰ੍ਹਾਂ ਦਾ ਮੌਸਮ ਦਾ ਮਿਜਾਜ ਜਿਹੜਾ ਉਹ ਫਿਰੋਜ਼ਪੁਰ ਵਿੱਚ ਬਣਿਆ ਹੋਇਆ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੇ। ਲੇਕਿਨ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਆਪਣੇ ਵੱਲੋਂ ਵੀ ਵੀ ਜਿਹੜੇ ਧੁੰਦ ਦੇ ਵਿੱਚ ਬਿਨਾਂ ਜ਼ਰੂਰੀ ਕੰਮ ਤੋਂ ਘਰੋਂ ਬਾਹਰ ਨਾ ਨਿਕਲਣ, ਕਿਉਂਕਿ ਘਰੋਂ ਬਾਹਰ ਨਿਕਲਦੇ ਆ ਤੇ ਉਹਨਾਂ ਦਾ ਸਫ਼ਰ ਕਰਨਾ ਉਹ ਕਾਫੀ ਮੁਸ਼ਕਲ ਹੁੰਦਾ। ਤੇ ਜਿਹੜੇ ਜ਼ਰੂਰੀ ਕੰਮ ਹੈ ਉਹ ਜ਼ਰੂਰ ਆਪਣੇ ਜਿਹੜੇ ਆ ਮੰਜ਼ਿਲਾਂ ਤੇ ਪਹੁੰਚਣ ਵਾਸਤੇ ਆਪਣੀਆਂ ਜਿਹੜੀਆਂ ਗੱਡੀਆਂ ਦੀ ਰਫ਼ਤਾਰ ਨੂੰ ਉਹ ਜ਼ਰੂਰ ਘਟਾਉਣ, ਤਾਂ ਜੋ ਉਹਨਾਂ ਦੀ ਜਿਹੜੀ ਤੇਜ਼ ਰਫ਼ਤਾਰ ਹੈ ਕਿਤੇ ਆਪਣੇ ਵਾਸਤੇ ਤੇ ਜਾਂ ਦੂਜੇ ਲੋਕਾਂ ਵਾਸਤੇ ਵੀ ਜਿਹੜੀ ਆ ਉਹ ਖਤਰਨਾਕ ਨਾ ਬਣ ਜਾਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera.